ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੁਣ ਤੁਸੀਂ ਸੋਚਦੇ ਹੋਵੋਗੇ ਆਹ ਬਲੌਗ ਦਾ ਘਰੋਂ ਸਟਾਰਟ ਕਰੀ ਜਾਂਦਾ ਗਾ, ਕੀ ਹੈ ਇਹਦਾ ਬਿਲਗੇ ਟਰਾਲੀ ਵਾਲਾ ਗਾ। ਤੇ ਆਪਾਂ ਇੰਟਰੋਡਕਸ਼ਨ ਕਰਨੀ ਸੀ ਮੈਂ ਮੂਹਰੋਂ, ਮੈਂ ਕਿਹਾ Part 2 ਆ, Part 2 ਬਣ ਗਿਆ ਯਾਰ, ਬਹੁਤ ਲੰਮਾ, I think 40 minute the blog ਬਣ ਗਿਆ ਸੀ। ਮੈਂ ਕਿਹਾ ਚੱਲ Part 2 ਚ ਪਾ ਦਿੰਦੇ ਆ, Part 1 ਤੇ Part 2 ਚ ਪਾਤਾ ਮੈਂ। ਤੇ ਸਾਰੇ ਜਾਣੇ ਬਲੌਗ ਦੇਖੋ Part 2 ਜਾ ਕੇ। ਬਿਲਗੇ ਸੀ ਇੱਕ ਦਿਨ ਰਾਤ ਰਹੇ ਸੀ, ਟਰਾਲੀਆਂ ਆਪਣੀਆਂ ਤਿਆਰ ਲਗਭਗ ਹੋ ਹੀ ਗਈਆਂ ਸੀ ਇੱਕ ਦਿਨ। ਜਿਹੜੀ ਟਰਾਲੀਆਂ ਤਿਆਰ ਹੁੰਦੀਆਂ ਸੀ ਯਾਰ, ਉਦੋਂ ਪੈ ਗਿਆ ਮੀਂਹ। ਮੀਂਹ ਨੇ ਬਹੁਤ ਟਰਾਲੀ ਖਰਾਬ ਕਰੀ ਆ ਇੱਕ ਤਰ੍ਹਾਂ ਦੀ, ਥੋੜ੍ਹੀ ਖਰਾਬ ਵੀ ਕਰੀ ਆ। ਜੋ ਛੋਟੀ ਟਰਾਲੀ 14 ਫੁੱਟੀ, ਉਹਦਾ ਥੋੜ੍ਹਾ ਰੰਗ ਰੁੰਗ ਦਾ ਚੱਕਰ ਪੈ ਗਿਆ, ਮੀਂਹ ਆ ਗਿਆ, ਰੰਗ ਦਾ ਚੱਕਰ ਪੈ ਗਿਆ ਸੀ। ਬਾਕੀ ਓਕੇ ਰਿਪੋਰਟ ਹੈਗੀ ਸੀ। ਤੇ ਜਾ ਕੇ ਤੁਸੀਂ Part 2 ਇੰਜੋਏ ਕਰੋ, ਮਿਲਦੇ ਆ ਫਿਰ।
ਕੀ ਹਾਲ ਆ ਬੀਤੇ?
ਹਾਲ ਤਾਂ ਬਸ ਵਧੀਆ ਹੀ ਆ।
ਰਾਤ ਨੀਂਦ ਕਿਵੇਂ ਆਈ ਫਿਰ?
ਇੱਕ ਨੰਬਰ।
ਲੈ ਹੈਗਾ ਚੋਬਰ ਸੁੱਤੇ ਪਏ ਹੈਗਾ, ਸੋਫੇ ਤੇ ਰਾਤ ਪੈਣਾ ਪਿਆ, ਏਸੀ ਚੱਲਦਾ ਸੀ, ਹੁਣ ਬੰਦ ਕਰਿਆ ਹੈਗਾ, ਤੜਕੇ ਠੰਡ ਲੱਗਣ ਲੱਗ ਗਈ ਸੀ, ਪੱਖਾ ਹੀ ਬੰਦ ਕਰਿਆ ਵਾਲਾ। ਆਪਾਂ ਨੂੰ ਮੈਂ ਕਿਹਾ ਮੰਜਾ, ਮੈਂ ਤਾਂ ਮੰਜੇ ਤੇ ਹੀ ਪੈ ਗਿਆ ਸੀ।
ਆ ਮੰਜੇ ਤੇ ਪਾਇਆ ਤੈਨੂੰ, ਮਿਨਿਸਟਰ ਆ ਮੰਜੇ ਤੇ ਪੈਣ ਨੂੰ। ਦੇ ਆ ਜੁੜੀ।
ਚਾਚਾ ਜੀ ਸੁੱਤੇ ਪਏ ਨੇ।
ਥੋੜਾ ਪਹਿਲਾਂ ਬਲੌਗ ਬਣਾਉਣ ਲੱਗ ਗਿਆ।
ਮੈਂ ਪਹਿਲਾਂ ਬਲੌਗ ਸ਼ੂਟ ਕਰ।
ਚਾਚਾ ਜੀ 6 ਵਜੇ ਦੇ ਉੱਠੇ ਹੋਏ ਆ। ਬਾਲਟੀਆਂ ਆਈਆਂ, ਬਾਈ ਸੀਗਾ।
ਕੀ ਕਹਿੰਦਾ ਬਾਈ?
ਦੱਸਿਆ ਤਾਂ ਹੈਗਾ।
ਅੱਛਾ, ਠੀਕ ਆ।
ਲੈ ਹੋਰ ਬਾਈ ਗਿਆ ਉਦੋਂ ਤਾਂ ਮੈਂ ਨਹਾ ਕੇ ਮੁੜ ਆਇਆ। ਬਾਈ ਮੋਟਰਸਾਈਕਲ ਰੱਖਣ ਗਿਆ ਉਦੋਂ ਤਾਂ ਮੈਂ ਨਹਾ ਆਇਆ।
ਨਹਾਇਆ ਓਏ? ਹਾਂ।
ਹੋਰ।
ਐ ਯਾਰ ਬੇਇੱਜ਼ਤੀ ਆ ਯਾਰ, ਰੱਖਾ ਮੂੰਹ ਓਏ। ਓਏ ਉੱਠ। ਜੂੜੀ ਓਏ, ਆਂਟੀ ਫੋਨ ਲਾ ਦੇ, ਗੱਲ ਨੂੰ ਲਾ ਦੇ ਜੋ ਕਿ ਲਾਸਟ ਟਾਈਮ ਚੱਲੇ ਚੋਬਰ ਅੱਜ ਅਸੀਂ। ਲਾ।
ਮੁੜ ਕੇ ਅੱਜ ਤੋਂ ਬਾਅਦ ਇੱਥੇ ਗੇੜਾ ਵੱਜ ਜੇ।
ਹਾਂ।
ਅੱਜ ਮੱਥਾ ਟੇਕ ਕੇ ਜਾਣਾ ਇੱਥੇ।
ਮੱਥਾ ਟੇਕ ਕੇ?
ਹਾਂ।
ਟਕਾਈ ਦੇਣਾ।
ਟਰੈਕਟਰ ਦੇਖਿਆ ਹੈਗੇ ਆ?
ਹੈਗੇ ਆ।
ਹੈਗੇ ਆ, ਹੈਗੇ।
ਅੰਦਰ ਲਾਏ।
ਕੋਲ ਅੰਦਰ ਹੀ ਇੱਥੇ ਹੀ ਖੜੇ ਆ ਰੇ। ਨਹਾ ਕੇ ਜੰਮ ਜਾਣਾ। ਪਹਿਲਾਂ ਕਦੇ ਪੈਂਟ ਲਾਹੀ ਹੈ ਕਦੇ? ਨਹਾ ਕੇ ਜੰਮ ਜਾਣਾ ਨੇ।
ਚੱਲ ਕਰਦੇ ਸਟਾਰਟ। ਆ ਮਾਰਤੀ ਸੈਲਫ ਚੋਬਰਾਂ ਏ। ਐ ਓਏ, ਮੈਂ ਕਿਹਾ ਜਲਨਪੁਰ ਵਾਲੇ ਕੰਮ ਹੀ ਚੱਲਦਾ ਇੱਥੇ ਨਾ ਓਏ। ਤਾੜ ਤਾੜ ਹੀ ਹੁੰਦੀ ਸੀ ਰਾਤ ਨੂੰ ਵੀ 12-1 ਵਜੇ ਵੀ ਇੱਥੇ। ਕਰਤੇ ਟਰੈਕਟਰ।
ਨੈਣਾ ਦੇਵੀ ਵਾਲੇ ਚ ਟੰਡ ਨਹੀਂ ਖੜਕਦੇ, ਐਂ ਖੜਕਦੇ ਆ ਤੁਹਾਡੇ।
ਤਾੜ ਤਾੜ ਹੀ ਹੁੰਦੀ ਇੱਥੇ ਰਾਤ ਨੂੰ ਵੀ। ਕਰਤੇ ਟਰੈਕਟਰ ਸਟਾਰਟ। ਬਾ ਕੱਢਦੇ ਆ ਬਾਈ ਬਾਹਰ, ਬਾ ਚੱਲਦੇ ਆ, ਦੇਖਦੇ ਆ ਕੋਈ ਕੰਮ ਕੁੰਮ ਕਰਾਉਣੇ ਆ। ਤਿਆਰ ਹੋ ਗਏ, ਪਰਨਾ ਬੰਨ੍ਹ ਲਿਆ, ਬਸ ਤਿਆਰ ਹੋ ਗਏ। ਹੈਂ? ਕੱਢਦਾ, ਕੱਢਦਾ ਮੈਂ ਇਹਨੂੰ ਵੀ ਬਾਹਰ। ਲਾ ਕੇ ਸਟਿੱਕਰ ਲੱਗਣ ਲੱਗ ਗਏ ਕਹਿੰਦੇ ਪੰਜਾਬ ਦਾ।
ਅਗਲਾ ਹੁਣ।
ਤਾਂ ਉਹੀ ਆ।
ਇੱਕ ਮੂਸੇ ਵਾਲੀ ਫੋਟੋ ਪਈ ਆ, ਉਹ ਵੀ ਲਾਉਣੀ ਆ। ਬਾਕੀ ਆਹ ਪਿਆ ਟਿਕ ਸਟਿੱਕਰ ਜੇ।
ਕਰਨੀਆਂ ਚੋਰੀਆਂ ਲਿਖਿਆ ਸੂਰਮਾ ਦੀ ਧਰਤੀ ਦਾ।
ਸੂਰਮਾ ਧਰਤੀ। ਟੂ ਫਾਰਮ ਇੱਧਰ ਮੂਸੇ ਵਾਲਾ ਹੈਗਾ। ਉਧਰ ਤੁਹਾਨੂੰ ਦਿਖਾਈ ਦਿੱਤਾ ਸੰਤਾਂ ਦੀ ਫੋਟੋ, ਇੱਕ ਲਿਖਿਆ ਸੂਰਮੇ ਦੀ ਧਰਤੀ, ਮੂਹਰੇ ਲਿਖਿਆ ਹੈਗਾ ਚੜ੍ਹਦੀ ਤੇ ਪਰ ਬਸ ਕਲਾ ਲਿਖਿਆ ਜਾਣਾ ਚੜ੍ਹਦੀ ਕਲਾ। ਇੱਥੇ ਟਰੈਕਟਰ ਵਹਾਏ ਜਾਣੇ ਆ ਮੂਹਰੇ ਦੋ, ਬਾਕੀ ਨਾਲ ਦੀ ਦਿਖਾਈ ਜਾਣੇ ਬਲੌਗ, ਤੁਹਾਨੂੰ ਸਾਰਿਆਂ ਨਾਲ ਜੁੜੇ ਰਹੋ। ਆਹ ਦੇਖੋ ਟਰਾਲੀ ਕਹਿੰਦੇ ਸਟਿੱਕਰਾਂ ਵਾਲੀ ਸੋਹਣੀ ਲੱਗਦੀ ਆ, ਦੇਸੀ ਫਰਿੱਜ TSB। ਆਹ ਫੋਟੋਆਂ ਲੱਗ ਗਈਆਂ ਇੱਧਰ। ਸਪਿਨਰ ਲਾਉਣਾ ਟਾਇਰਾਂ 'ਚ ਰਹਿ ਗਏ ਸੀ। ਆਹ ਟੈਂਕੀ ਲੱਗ ਗਈ ਫੌਜੀ ਕਹਿਣ, ਕੰਮ ਓਕੇ ਆ। ਇੱਥੇ ਰਹਿ ਗਏ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ। PB 19 ਵਾਲੇ ਹੋ ਗਏ, no farm, don't touch my trolley. ਹਾਂ, ਦੋ ਆ ਚਾਰ ਸੀ ਵੀਰੇ, ਇੱਥੇ ਹੀ ਪਏ ਦੋਨੇ। ਇੱਕ ਆ ਪਿਆ ਓਏ, ਆ ਕਸਿਆ ਪਿਆ। ਉਹ ਤਾਂ ਲਿਆ ਕਿਵੇਂ ਜੀ? ਸਪਿਨਰ ਲਾਉਣੇ ਚ ਉੱਪਰ। ਹਾਂਜੀ। ਬਸ ਠੀਕ ਆ।
ਗ੍ਰਾਈਂਡਰ ਮਾਰ ਕੇ ਰੰਗ ਰੂੰਗ ਕਰਕੇ।
ਬਸ ਕਰ ਦੋ, ਕਰ ਦੋ। ਮੈਂ ਸਟਿੱਕਰ ਯਾਰ ਅੱਧੇ ਹੀ ਕੰਪਲੀਟ ਹੋਏ ਆ। ਓਹੋ, ਕੰਮ ਹੋ ਗਿਆ, ਪੈਰ ਰੱਖਿਆ ਗਿਆ ਰੰਗ ਦੇ ਡੁੱਲੇ ਹੋਏ ਤੇ। ਸੰਤਾਂ ਦੀ ਫੋਟੋ ਲੱਗ ਗਈ, ਹੋਰ ਕੰਮ ਰਹਿ ਗਿਆ ਇੱਕ ਲੱਗਣਾ, ਆਹ ਘੋੜਾ ਰਹਿ ਗਿਆ ਲੱਗਣਾ ਸਾਡਾ। ਆਹ 855 ਸਟਿੱਕਰ ਰਹਿ ਗਿਆ। ਆਹ ਟਰਾਲੀ ਕੰਪਲੀਟ ਆ ਆਪਣੀ, ਸਟਿੱਕਰ ਲੱਗ ਗਏ। ਇਹਦੇ ਨਾਲ ਮੋਮਬੱਤੀਆਂ ਡਨ ਹੋ ਗਈਆਂ, ਮੜੀਲਾ ਝੰਡਾ ਹੋ ਗਿਆ ਫਿਲੀਪੀਨ ਦਾ। ਤੇ ਇੱਕ ਆਹ ਨੇ ਪੱਤੀਆਂ ਲਵਾਈਆਂ ਸੀ, ਬਾਅਦ ਚੋਂ ਲਾਈਆਂ ਬਾਈ ਨੇ। ਕੋਈ ਜੇ ਗੱਲ ਸੁਣਦੇ ਆ, ਪਿੰਡਾਂ ਵਾਲੇ ਹੋ ਗਏ, ਠੀਕ ਆ। ਆਲ ਡਨ ਆ, ਜੁੱਤੀ ਝਾੜ ਕੇ ਬਾਈ ਜੀ। ਸੇਮ ਹੀ ਆ ਮਗਰ ਦਾ। Don't touch my trolley. ਬਸ ਦੇਖ ਦਿਖਾਉਣਾ, ਬਾਕੀ ਸਪਿਨਰ ਤਿਆਰ ਹੁੰਦੇ। ਉਹ ਸਪਿਨਰ ਹੀ ਲਵਾਉਣੇ ਹੁਣ। ਆ ਲਓ, ਆ ਲਓ ਧਨੇਰ ਵਾਲਿਓ। ਨਹੀਂ, ਤੁਹਾਨੂੰ ਮੈਂ ਆਖਿਆ ਨੂਰਮਹਿਲ ਬਚਰੀ ਆ ਜਾਓ, ਇੱਧਰ ਕਰਨ ਗਿਆ ਸੀ। ਲੋਕੇਸ਼ਨ ਹੈ।
ਆਰੇ ਬਾਈ, ਬੂਟ ਬੂਟ ਲਵੇੜ ਲੈ।
ਰਾਤ ਆ ਸਹੀ ਦਾ ਲਿਪਣ ਰਾਤ ਇੱਧਰ ਹੀ ਆ। ਕੀ ਹਾਲ ਆ ਬਾਈ ਜੀ? ਕੀ ਹਾਲ ਆ?
ਵਧੀਆ ਵੀਰੇ। ਇਹ ਸਾਰਾ ਭੈਣ ਦੁਆਬਾ ਘੁੰਮ ਲਿਆ।
ਦੇਖ ਲਓ ਟਰਾਲੀਆਂ ਬਣਦੀ, ਫੇਰ ਨਾ ਟਰਾਲੀਆਂ ਬਣਦੀ ਦਿਖਾਈਆਂ ਨਹੀਂ। ਉਹ ਕਰਤਾ ਕੰਮ ਦਾ। ਲੈ, ਪੀਤੋ ਸਾਹਿਬ ਫੋਨ ਆਇਆ ਹੈਗਾ। ਲਿਆਂਦੇ ਪੈਸੇ ਜਿਹੜੀ। ਹੈਂ? ਭਰ ਲਿਆ ਝੋਲਾ ਪੈਸੇ ਦਾ। ਖਾਲੀ ਮੈਂ ਕੱਢ ਲਾ।
ਵੀਡੀਓ ਪਾਉਣੀ ਆ ਹੁਣ?
ਕਿਉਂ ਫੁੱਲ ਡੱਕੇ ਹੋਏ ਆ।
ਮੈਂ ਦੇਖ ਲਾ।
ਪਹਿਲਾਂ ਫੜਾ ਦੇ।
ਦੱਸ, ਪਹਿਲਾਂ ਖੁਸ਼। ਕਾਂ ਕਿੱਧਰ ਗਿਆ? ਪਤਾ ਨਹੀਂ, ਕਿਤੇ ਲੱਭ ਕੇ ਲਿਆਉਣੇ ਪੈਣਗੇ ਉਹ ਤਾਂ।
ਫਿਰ ਲੱਭ ਕੇ ਲਿਆਉਣੇ ਪੈਂਦੇ ਆ।
ਉਹ ਨਹੀਂ ਪਤਾ ਲੱਗਦੇ ਕਿੱਧਰ ਲੰਘ ਜਾਂਦੇ ਆ ਦੋਨੇ। ਆ ਮੁੰਡੇ ਨੂੰ ਕੋਕ ਪਿਆ ਦੇ। ਉਹ ਉੱਥੇ ਰੱਖਿਆ ਕੀ ਲਾਂਗੇ।
ਪੀ ਲੋ, ਪੀ ਲੋ। ਸਪਿਨਰ ਵੀ ਕਸੇ ਗਏ ਯਾਰ। ਲਾ ਦੇ ਇੱਕ ਨੰਬਰ ਟਰਾਲੀ। ਆਹ ਰੰਗ ਰਹਿ ਗਿਆ ਕਦੋਂ, ਟੂਲ ਦਾ ਰੰਗ ਰਹਿ ਗਿਆ ਤੇ ਫਿਰਕੇ ਦਾ ਰੰਗ ਰਹਿ ਗਿਆ।
ਤੇ ਸੱਪ ਲੱਗੀ ਜਾਂਦੇ ਉੱਧਰ, ਹੁਣ ਸੱਪ ਲੱਗੀ ਜਾਂਦੇ ਆ।
ਬਸ ਜੀ।
ਸੱਪ ਲੱਗੇ ਜਾਂਦੇ ਬਸ।
ਇਹਦਾ ਬੰਪਰ ਆਹੀ ਆ, ਫੀਤੀਆਂ ਆਪਣੀਆਂ ਰੀਝਾਂ ਪੂਰੀਆਂ ਆਹੀ ਇਹਦਾ।
ਹਾਂਜੀ ਆਕਾਸ਼ ਵੀਰ, ਦੱਸੋ ਕੀ ਆਪਾਂ ਪ੍ਰੋਗਰਾਮ ਅੱਜ ਆਪਣਾ?
ਪ੍ਰੋਗਰਾਮ ਵੀਰੇ, ਟਰਾਲੀ ਜਮਾ ਰੈਡੀ ਆ।
ਠੀਕ ਆ, ਦਿਖਾ ਦਿੱਤਾ ਬਲੌਗ ਵਿੱਚ ਆਪਾਂ।
ਬਸ। ਹਾਂਜੀ ਹਾਂਜੀ।
ਤੇ ਹੋਰ ਕੁਛ?
ਹੋਰ ਬਸ ਠੀਕ ਆ।
ਕਿੰਨੇ ਤੁਰਨਾ ਆਪਾਂ ਇੱਥੋਂ?
ਆ 9-10 ਵਜੇ ਤੁਰਾਂਗੇ ਬਾਈ।
ਠੀਕ ਆ, ਠੀਕ ਆ, ਓਕੇ ਓਕੇ।
ਹਾਂ।
ਟਰਾਲੀ ਆਪਣੀ ਰੈਡੀ ਆ, ਚੈੱਕ ਕਰ ਲਓ, ਮਗਰ 855 ਦਾ ਲੋਗੋ ਲੱਗ ਗਿਆ।
9-10 ਵਜੇ ਕੱਢਾਂਗੇ ਟਰਾਲੀ।
ਤੇ ਉਹ ਰੰਗ ਹੋਈ ਜਾਂਦੀ ਟਰਾਲੀ, ਥੋੜਾ ਕੰਮ ਰਹਿ ਗਿਆ ਬਸ, ਟੂਲ ਦਾ ਰੰਗ ਰਹਿ ਗਿਆ ਇਧਰੋਂ। ਤੇ ਆ ਘੋੜੇ ਤੇ ਕੀ ਰੰਗ ਕਰਾਈ ਯਾਰ, ਘੋੜੇ ਦੇ ਯਾਰ ਅੱਖਾਂ ਜੀ ਅਟਰੈਕਟਿਵ ਕਰ ਰਿਹਾ। ਬਾਕੀ ਤਿਆਰੀ ਆਪਣੀ ਟਰਾਲੀ।
ਮੁੰਡੇ ਬੱਟ
ਲੱਗੇ ਨੇ
ਮੁੰਡੇ ਬੱਟ।
ਬਾਬਾ ਹੁੰਦਾ ਹੈ।
ਬਾਬਾ ਚੁੰਮਣ ਆਇਆ ਹੋਇਆ।
ਬਾਬਾ ਮੈਂ ਯਾਰ ਮੈਂ ਨਾ
ਆਹ ਬਾਬਾ ਜੀ, ਆਹ ਸਾਡਾ ਬਾਬਾ ਜੀ। ਅਰੇ ਮੁੰਦਰਾ ਇਹ ਉੱਥੋਂ ਲਿਆਂਦਾ ਵੜ ਕੇ ਵਿੱਚ।
ਕਿੱਥੇ ਜਾਂਦਾ ਓਏ?
ਕੌਲਾਂ ਵਾਲੇ ਟੋਪੇ ਤੋਂ।
ਕੌਣ ਵਾਲੇ ਤੋਂ
ਕੋਲਾਂ ਟੋਪੇ ਲਾ ਕੇ ਨਿਆਣਾ ਦੇ ਵੀ ਛੱਡ ਬਹੁਤ ਢਿੱਲੀ।
ਪੜਾਕੇ ਪਾ ਪੜਾਕੇ ਪਾ।
ਆਹ ਐਟਮ ਵਾਲੇ ਨੇ ਬੈਠੇ ਹੋਣਾ, ਟਰਾਲੀ ਤਿਆਰ ਹੋਈ ਜਾਂਦੀ ਆ।
ਕਰ ਲਾ ਬੰਦ ਯਾਰ, ਹੁਣ ਜਾਨੂੰ ਜਾਦੂ ਮੁੱਕ ਜਾਣਾ।
ਚੱਲ ਵੀ
ਚੱਲ ਖੋਲ ਖੋਲ।
ਹੋ ਜਾ ਤੂੰ ਜਾਦੂ ਹੋਣੀ ਗੱਲ ਬਣੀ, ਕੱਲ ਨਹੀਂ ਬਣੀ ਗੱਲ।
ਸਾਰੇ ਪੈਸੇ ਦੇਣੇ ਤੈਨੂੰ।
ਉਹ ਮੈਂ ਕਹਿੰਦਾ ਟਰਾਲੀ ਸੁੱਖ ਸ਼ਾਂਤੀ ਨਾਲ ਪਿੰਡ ਚਲੀ ਜਾਵੇ।
ਇਹ ਨਹੀਂ, ਇਹਨਾਂ ਦਾ ਹੱਡ ਪੈਰ ਟੁੱਟਣਗੇ।
ਹਾਂ, ਮੈਂ ਉਹਦੇ ਕਰਕੇ ਜੋ
ਹੈ ਜਸਪ੍ਰੀਤ, ਮੈਂ ਜੇ ਟਰਾਲੀ ਸਾਈ ਦੇਣੀ ਆ, ਇੱਕ ਗੱਲ ਹੋਰ ਸੁਣ ਲਓ, 16 ਗੇੜੇ ਘੱਟੋ ਘੱਟ ਨਹੀਂ ਬਾਲੇ ਨਹੀਂ, 16 ਗੇੜੇ ਬਸ। ਉਹ 16 17ਵੇਂ ਗੇੜੇ ਆਪਣੇ ਟਰਾਲੀ ਗੱਲ ਬਣੀ ਆ। ਆਹ ਲਾ ਲਓ ਸਾਹਿਬ, ਹੈ ਸਟਿੱਕਰ ਲੱਗੀ ਜਾਂਦੇ, ਕੰਮ ਰਹਿ ਗਿਆ। ਕਿਵੇਂ ਲੱਗ ਰਿਹਾ ਫਾਦਰ ਸਾਹਿਬ ਜੀ? ਸੈੱਟ ਆ?
ਲੋਟ ਆ ਜੀ।
ਲੋਟ ਆ?
ਪੂਰੇ।
ਮੈਂ ਦੱਸਤਾ ਵਾ 16 ਗੇੜੇ ਲਾਉਣੇ ਪੈਣੇ ਨਾ, 16 17 ਗੇੜੇ ਲੱਗ ਨਾ ਆਪਣੇ ਨਾ।
ਹਾਂ, 16 ਮੈਂ 17ਵਾਂ ਗੇੜਾ 17।
ਉਹ ਖੜੇ ਰਾਣੀ ਸੁੰਦਰਾ 20 ਗੇੜੇ 1500 ਤੱਕ ਗੇੜੇ ਚ ਪੀਂਦੀ ਸੀ ਤੇਲ।
20 ਗੇੜੇ। 30,000 ਦਾ ਡੀਜ਼ਲ ਹੈ ਜੇ ਹੁਣ 150 ਕਿਲੋਮੀਟਰ, 80 ਕਿਲੋਮੀਟਰ ਤੋਂ।
ਹਾਂ, ਸੌਖੀਆਂ ਨਹੀਂ ਪਈਆਂ ਕਹਿੰਦੇ ਬਿਲ ਗਏ ਟਰਾਲੀਆਂ ਬਣਾਉਣੀਆਂ ਕਿਤੇ। ਸਾਰਾ ਕੰਪਲੀਟ ਹੋ ਗਈ ਆਪਣੀ, ਡਨ। ਇਹ ਵੀ ਬਸ ਹੋਈ ਜਾਂਦੀ ਆ। ਬਸ ਸਟਿੱਕਰ ਲਾਈ ਜਾਂਦਾਗਾ। ਮੰਜੀ ਇਹਦੀ ਲਾਲ ਕਰਾਤੀ ਸੀ। ਮੂਲਾ ਪਾਰਟ 2 ਬਣਾਉਣੇ ਪੈਣਗੇ ਇਹਦੇ।
ਆ ਬਾਈ ਨੇ ਫੁੱਲ ਆਪਣਾ ਸਾਥ ਦਿੱਤਾ ਹੈਗਾ ਟਰਾਲੀਆਂ ਤੋਰਨ 'ਚ। ਕੱਲ ਵੀ ਆਪਣਾ ਕੰਮ ਨਿਬੜਦਾ ਸੀ, ਮੈਂ 2 ਦਿਨ ਲੱਗਣੇ ਲੱਗਣੇ ਸੀ ਆਪਣੇ, ਪੱਕੇ ਪਤਾ ਹੀ ਆਪਾਂ ਨੂੰ 2 ਦਿਨ ਲਾਉਣੇ ਪੈਣਗੇ, ਆਪਣੇ ਤੇ ਰਾਤ ਰਹਿਣਾ ਪੈਣਾਗਾ। ਤੇ ਫੇਰ ਵੀ ਕੱਲ ਬਹੁਤ ਖਿੱਚਣਾ ਕੰਮ ਨਿਬੇੜਾ ਬਾਈ ਨੇ। ਆ ਬਾਈ ਨੇ ਕੰਮ ਨਿਬੇੜਾਗਾ। ਟਰੈਕਟਰ ਆ ਇੱਧਰ ਲਾਉਣਾਗਾ।
ਆ ਬੜਾ ਸੀ ਜ਼ਿਆਦਾ ਕੰਮ ਹੈ।
ਆਹ ਬਾਹਲਾ ਸੀ ਤਾਂ ਭੂਤ 855 ਤੇ ਫੇਰ ਇੱਕ ਬੋਲ ਜਾਗਾ ਭੂਤਿਆ। ਤੇ ਆਪਣੇ ਕਹਿੰਦੇ ਰਹਿ ਗਏ, ਉਹ ਰਹਿ ਗਿਆ ਟਰੈਕਟਰ ਰਹਿ ਗਿਆ ਆਪਣੇ ਲੱਗਣ ਵਾਲੇ, ਬਾਕੀ ਕੰਪਲੀਟ ਆ। ਲੋਟ ਆ ਵੀਰੇ, ਦੱਸ ਦੇ ਕੋਈ ਪਿੱਛੇ ਹੈਗੀ ਹੁਣ ਤਾਂ ਫੇਰ ਨਾ ਕਹੀਂ ਪਿੰਡ ਜਾ ਕੇ ਰਹਿ ਗਿਆ। ਬਾ ਠੀਕ ਆ,
ਇਹਦਾ ਤਾਂ ਬਾਦੀ ਇਹਨੂੰ ਮਗਰ ਫਿਰ ਟਰੈਕਟਰ ਤੇ
ਪਾਉਣੇ ਆ ਬਸ ਹੁਣ ਚਾਲੇ ਪਿੰਡ ਨੂੰ ਇਕੱਠੀਆਂ ਹੀ।
ਇਹਦਾ ਪਈ ਹੋਈ ਆ,
ਆਹ ਪਾਈ ਹੋਈ ਆ ਬਸ।
ਬਾਹਰ ਰਹਿ ਗਏ ਕੱਲੇ ਘੋੜੇ ਰੰਗ ਦਾ ਰੰਗ ਰਹਿ ਲਾਈਟਾਂ ਦਾ ਇਹਦੇ ਪਏ ਦਾ ਹੋਏ ਆ।
ਉਹ ਲਾਈਟਾਂ ਰਹਿ ਗਿਆ, ਉਹ ਰਹਿ ਗਿਆ, ਉਹ ਕਹਿੰਦੇ ਪਲੱਗ ਰਹਿ ਗਿਆ। ਲਓ ਡਾਕਟਰ ਲਿਆ ਲਿਆ ਚੱਕ ਕੇ। ਦੱਸੋ ਜੀ ਕੀ ਹਾਲ ਆ ਵੀ ਤੇ ਸੱਟਾ ਹੁਣ ਟਰਾਲੀ ਤਿਆਰ ਹੋ ਗਈ ਆਪਣੀ ਦੋਨੇ?
ਜਮਾ ਹੋ ਗਈਆਂ, ਬਹੁਤ ਔਖੀਆਂ ਹੋਈਆਂ।
ਔਖੀਆਂ ਤਿਆਰ ਹੋਈਆਂ ਦੋਨੇ ਟਰਾਲੀਆਂ, ਫੁੱਲ ਕੰਪਲੀਟ ਹੋ ਗਈਆਂ ਆਪਣੀਆਂ। ਟਰੈਕਟਰ ਪਾ ਦੇ, ਚਾਲੇ ਪਾਉਣੇ ਪਿੰਡ ਨੂੰ ਹੁਣ।
ਬਾ ਹੁਣ ਰਵਾਨਗੀ ਕਰਦੇ ਪਿੰਡਾਂ ਨੂੰ। ਬਹੁਤੀ ਦੇਰ
ਤੁਹਾਨੂੰ ਦਿਖਾਉਣੇ ਆ, ਟਰਾਲੀ ਦਿਖਾਤੀ ਸੀ ਉਹ ਨੀਲੀ ਟਰਾਲੀ ਤਾਂ, ਆਹ ਟਰਾਲੀ ਚੈੱਕ ਕਰੋ, ਚੈੱਕ ਕਰ ਲਓ ਬਈ। ਕੀ ਹਾਲ ਆ ਚਾਚਾ?
ਆ ਵਧੀਆ ਕਾਇਮ ਪੁੱਤਰਾ,
ਬਣ ਗਿਆ ਟਰਾਲੀ ਤਿਆਰ ਹੋ ਗਈ ਆਪਣੀਆਂ?
ਪੂਰਾ ਜਮੀ ਤਿਆਰੀਆਂ ਨੇ ਬਸ ਤੁਰਨ ਦੀਆਂ ਹੁਣ ਪੁੱਤਰ।
ਬਸ ਠੀਕ ਆ, ਬਸ ਠੀਕ ਆ।
ਉਦਾਂ ਬਹੁਤ ਜ਼ਿਆਦੇ।
ਐ ਬੈਲਗੇਟ ਤੋਂ ਧਨੇਰ ਟਰਾਲੀ ਜਾਣੀ ਚੋਬਰਾ, ਨਟ ਨੂੰ ਕਾਸਤੇ ਇੱਥੇ ਲੈਫਟ ਟਰੇਲੇ ਬੁੜਕ ਨਾਲ ਸ਼ੂ ਲਾਤੇ ਹੁਣ, ਬਸ ਪਿੰਡ ਨੂੰ ਰਵਾਨੇ ਹੁੰਨੇ ਹੁਣ। ਅੰਕਲ ਜੀ ਆਪ
4000 ਕਹਿੰਦਾ ਸਟਿੱਕਰ ਲਾਉਂਦਾ ਨਹੀਂ ਤੂੰ।
TSB farm ਆ ਬਾਈ ਆਪ ਇੰਨੇ ਲਾਗੇ ਤਾਂ ਬਾਅਦ ਦੇਖ ਲਓ ਬਾਈ। ਗੁੱਟੀ 1 2 3 4 5 6 7 8 9 10 11 12 13 14 15 16 17 18 19 20 21 22 ਤੇ 23 ਗੁੱਟੀਆਂ ਤੇ ਲੱਖ ਸਾਈ ਆ ਪਹਿਲਾਂ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਆ ਦੋ ਟਰਾਲੀ ਦੀ ਕੀਮਤ ਹੈ ਨਹੀਂ 14 ਤੇ 16 ਦੀ। ਸਹੀ ਗੱਲ ਆ ਨਾ ਵੀਰੇ? ਪਰ ਕੁਆਲਿਟੀ ਇੱਕ ਨੰਬਰ ਆ, ਐਂ ਕਹਿ ਦਈਏ। ਆਉਂਦਾ ਬਾਈ
ਚਾਰ ਕੁੱਟੀਆਂ ਵੱਧ ਤੋਂ 2-200 ਵਾਲੀਆਂ ਨੇ, ਬਾਕੀ ਸਾਰੀਆਂ ਪੰਜ ਪੰਜ।
ਹਾਂ, ਚਾਰ ਗੁੱਟੀਆਂ 2-200 ਦੱਸਣਾ ਭੁੱਲ ਗਿਆ ਆਪਾਂ, ਬਾਕੀ ਆਪ ਹਿਸਾਬ ਲਾ ਲਓ ਹੁਣ।
ਹੁਣ ਮਾੜੀ ਵੀਡੀਓ ਬਣਾ ਲਈ, ਖੜੇ ਰਹੋ, ਖੜੇ ਰਹੋ, ਖੜੇ ਰਹੋ।
ਟਰਾਲੀ ਇੱਕ ਮੇਰੇ ਹਿਸਾਬ ਨਾਲ ਮੂਹਰੇ ਚਲੀ ਗਈ ਯਾਰ, ਜਾਂ ਪਿੱਛੇ ਉਹ ਜਾਂ ਪੂਰੀ ਡੈਂਗੀ ਉਹ ਦੂਰ ਮੈਂ ਰੋਡ ਤੇ, ਮੇਨ ਰੋਡ ਤੇ। ਹਾਂਜੀ, ਪੂਰੀ ਜਾਂਦੀ ਉਹ ਦੀਦੀ, ਸ਼ਾਇਦ ਤੁਹਾਨੂੰ ਨਹੀਂ ਦੀਦੀ ਹੋਊਗੀ। ਉਹ ਹਲੇ
ਇਹ ਟੈਂਕੀਆਂ ਹਲਾ ਹਲਾ ਭਰਾਈ ਜਾਂਦੇ ਕਹਿੰਦੇ। ਇੱਕ ਹੋਰ ਇੱਕ ਆ ਖੜੀ ਆ ਟਰਾਲੀ ਆਪਣੀ। ਤੇ ਫੋਟੋ ਤੇਲ ਪਾਈ ਜਾਂਦੇ ਆ ਟਰੈਕਟਰਾਂ 'ਚ। ਉਹ ਟੈਂਕੀ ਫੁੱਲ ਸੀ, ਫਿਰ ਇਹ 'ਚ ਪਾਉਣਾ ਸੀ, ਥੋੜਾ ਪਾਇਆ ਸੀ ਇਹ 'ਚ।
ਯਾਤਰਾ ਜਹਾਜ਼ ਬਣੇ ਗੋਲੀ ਨੂੰ ਜਾਂਦੇ ਦੋਨੇ ਟਰੈਕਟਰ। ਕਿਉਂ ਕਿਵੇਂ ਆ? ਮੈਂ ਹੋਰ ਗੱਲਾਂ ਕਹਿੰਦਾ, ਲੋਕੀ ਖੜ ਖੜ ਦੇਖਦੇ ਕਿ ਨਹੀਂ ਦੇਖਦੇ ਓਏ? ਅਲਾ ਜਹਾਜ਼ ਹੀ ਲਈ ਜਾਂਦਾ, ਦਵੱਲੀ ਫੁੱਲ ਹੀ ਜਾਂਦੇ ਨੇ, ਝੂਠ ਬੋਲੀਏ। ਧੁੱਕੀ ਕੱਢੀ ਪਈ ਆ ਕਹਿੰਦੇ। ਨਕੋਦਰ ਨਹੀਂ ਗਿਆ, ਤਲਮਨ ਜਾ ਕੇ ਗਏ, ਤਲਮਨ।
ਆ ਖੜੀਆਂ ਬੰਨਾਂ ਲੈ ਡਿੱਗੀ ਜਾਂਦੀਆਂ।
ਅਲਾ ਬਹੁਤ ਕੋਲ ਲੈ ਡਿੱਗਣਾ ਹੈ, ਖੜਦਾ ਸੀ ਪਿੰਡ ਜਾ ਕੇ। ਉਹ ਪਾਇਆ ਝੋਨਾ, ਪਾਣੀ ਕੀ ਕੀ ਹੋਣਾ ਹੈ ਇਹਦਾ। ਲੱਗ ਜੀ ਬਾਤ ਤਾਰਾ ਸਿੰਘ ਬਿਲਗੇ ਵਾਲੀ ਕਿੰਨੀ ਧੱਕੜ ਆ, ਕਿੰਨਾ ਝਾਲ ਝਾਲਦੀ ਆ। ਐ ਚੱਲ ਚੱਲ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਆ ਮੈਂ ਤੇ ਵਲੌਗ ਲਗਾ ਬੜੀ
ਮੜੀ ਖਾਨਾ, ਮੜੀ ਖਾਨਾ ਚਾਂਬਲੀ ਹੋਈ ਆ।
ਸੰਤ ਮਹਿੰਗੇ ਦਵਾ ਦੇ ਤਾਂ ਚਾਂਬਲੀ ਹੋਈ ਆ ਨਾ, ਸੰਤ ਮਹਿੰਗੇ ਦਵਾ ਦੇ ਤਾਂ ਚਾਂਬਲੀ ਹੋਈ ਅੱਜ। ਖੁਸ਼ੀ ਬੜੀ, ਇੱਕ ਤਾਂ ਆਪਣੇ ਇਲਾਕੇ 'ਚ ਹੈ ਨਹੀਂ ਚੀਜ਼, ਆਹ ਚੀਜ਼ ਜਿਹੜੀ ਚੀਜ਼ ਆਪਾਂ ਲਿਆਂਦੀ ਆ। ਕਹਿੰਦਾ ਕੰਮ ਕਹਿੰਦਾ ਡਿਫਰੈਂਟ ਹੀ ਕਰਿਆ ਨਵੇਂ।
ਜੱਟਾਂ ਦੀ ਟਰਾਲੀ ਹੁਣ।
ਜੱਟਾਂ ਦੀ ਟਰਾਲੀ ਬਣੇ 6 ਲੱਖ ਦੀ ਐਵੇਂ।
ਹਾਂ।
ਦੇਖ, ਡਿਫਰੈਂਟ ਕੰਮ ਕਰਿਆ। ਕਰਤਾਰ ਟਰੈਕਟਰ ਲਿਆਂਦਾ, ਉਹ ਵੀ ਕਿਸੇ ਕੋਲ ਹੈ ਨਹੀਂਗਾ। ਜਾਂ 10 ਫੁੱਟ ਰੂਟਾ ਮੀਟਰ ਆਪਾਂ ਕਹਿ ਸਕਦਾ ਆਪਣੇ ਪਿੰਡ 'ਚ ਨਹੀਂ ਹੈਗਾ ਸਾਡੇ ਕਿਸੇ ਕੋਲ ਵੀ। 12 ਚ 12 ਫੁੱਟ ਰੂਟਾ ਮੀਟਰ ਕਿਸੇ ਕੋਲ ਨਹੀਂ ਹੈਗਾ 12 ਫੁੱਟਾਂ ਦਾ।
ਹੁਣ ਆਪਾਂ ਰੋਕ ਢਾਬੇ ਰੋਟੀ ਖਾਣ ਲੱਗੇ ਆ, ਭੁੱਖ ਨਾਲ ਮਰੇ ਪਏ ਆ। ਪਾਪਾ ਕਹਿੰਦੇ ਭਜਾਉਂਦੇ ਹੀ ਬਾਹਲਾ, ਕੀ ਕਹਿੰਦੇ ਸਕਾਰਪੀਓ ਬਰੋਬਰ ਹੀ ਆਉਂਦੇ ਦੋਨੇ ਟਰੈਕਟਰ ਇਹਦਾ ਕੁਛ ਹੈ।
ਨਕਲ ਲੈਂਦੇ ਨੇ, ਮਾਰਿਆ ਨਾ ਤੇਰੇ ਧੌਣ ਤੇ ਤਾਂ ਥੱਲੇ ਤੈਨੂੰ ਸੈੱਟ
ਉਹ ਮੂਹਰੇ ਗੱਡੀ ਆ ਜਾਂਦੀ ਆ, ਮੂਹਰੇ ਗੱਡੀਆਂ ਆਉਂਦੀਆਂ ਕਰ, ਗੱਡੀਆਂ ਆਉਂਦੀਆਂ।
ਕੱਟਿਆ ਗਿਆ ਵੀ ਹੌਲੀ ਕਰ ਲੈਣੀ ਕੱਟਦਾ ਸੀ ਅਸੀਂ।
ਸ਼ਰਤ ਲਾ ਕੇ ਪਤਾ ਨੂੰ, ਚੱਲ ਚੱਲ, ਹਜ਼ਾਰ ਹਜ਼ਾਰ ਦੀ ਲਾਉਂਗਾ।
ਲਾ ਕੇ ਬਦਲ।
ਪੱਕੀ ਗੱਲ ਆ? ਪੱਕੀ ਗੱਲ ਆ? ਮਨਜ਼ੂਰ ਆ? ਇੰਨੇ ਖੜੇ ਹੋ। ਟੋਟੋ ਪੈਂਦਾ ਮਿੱਠੇ ਹੁੰਦਾ ਬਣਾ ਲੈ ਲਿਆ।
ਕਾਲਾ ਕਾਲਾ ਘਰੇ ਦਾ ਖੰਡ ਨਾਲ ਹੀ ਸਾਰਨਾ।
ਗੋੜ
ਗੁੜ ਨਾ ਹੋਰ।
ਤੱਕਾ ਤੂੰ ਤੇਰਾ ਓਏ, ਉਹਦਾ ਖੰਡ ਹੀ ਕਹਿੰਦੇ ਤੈਨੂੰ, ਖੰਡ ਨਹੀਂ ਛਾੜਦਾ ਕਰੇ।
ਆਪਸੀ ਆ।
ਦੱਸੀ ਨੂੰ।
ਕਰਦਾ ਮੈਂ ਘਰੋਂ ਇਹੀ ਨਿਕਲਦਾ ਹੁੰਦਾ।
ਇਹਦੀ ਯੂਪੀ ਦੀ ਗੱਲ ਸੁਣ ਲਾ, ਇਹਦੇ ਮਾਮੇ ਦੇ ਨਾ
ਲਾਈਟਾਂ ਲਾ ਲਓ ਇਹਦੇ ਆ। ਜਵਾਕ ਜਵਾਕ ਚਲੋ, ਉਹ ਛੱਡ ਲੀਆਂ। ਜਵਾਕ ਜਵਾਕ ਚਲੋ ਆਹ ਟਰੈਕਟਰ ਤੇ। ਚੱਲ ਬਜੀ ਓਏ ਬਜੀ, ਚੱਲ ਟਰੈਕਟਰ ਤੇ ਉਹਦੇ ਤੇ। ਬਜੀ, ਤੂੰ ਕਿੱਧਰ ਰਹਿ ਗਿਆ? ਛੱਡ ਕੇ ਵਗ ਜਾਣਾ ਸੀ। ਆਇਆ ਆਇਆ, ਲਿਆ ਲਿਆ। ਇਹ ਵੀ ਸ਼ੂਟ ਕਰ ਲਾ ਮਾੜੀ ਮੈਂ ਫਿਰ।
ਗਾਇਸ, ਰੋਟੀ ਖਾ ਕੇ ਤੁਰਿਆ, ਰੋਟੀ ਖਾ ਕੇ ਤੁਰਿਆ ਵਾ, ਹੁਣ ਪਿੰਡ ਨੂੰ ਚੱਲੇ ਆ।
ਆ ਕਰ ਲੈ ਬੰਦ ਚੱਕਰ ਹੀ ਇੱਕ ਸਲਾਂਸਰ ਆ ਫੂਕਦਾ।
ਵਾਲਾ ਕੰਮ ਵਾਲਾ।
ਆ ਕਾਂਡ ਕਰਿਆ ਕਰੇ ਨੇ ਅੱਜ ਸ਼ੀਸ਼ਾ ਫੂਕਿਆ।
200 ਪਲੱਸ ਜਾਂਦਾ ਬਾਈ ਜੀ, 200 ਪਲੱਸ।
ਠੀਕ ਆ ਬਾਈ ਜੀ।
ਦੇਖ ਲਿਓ ਛੱਡ ਕੇ।
ਭਾਗ ਜਾ, ਭਾਗ ਜਾ। ਆ ਝੋਟੇ ਨੇ ਕੱਢਤਾ ਲਿਆਉਂਦੇ ਸੀ। ਲੈ ਬਾਜ ਚੈੱਕ ਕਰੋ, ਬੜੀ ਬਾਜ ਇਹਦੀ। ਸਵੇਰ ਦਾ ਹੋਰ ਹੀ ਖੜਦਾ ਸੀ, ਹੱਥ ਨੇ ਕਹੇ ਨਹੀਂ ਕਰਦੀ ਚੋਬਰਾਂ ਨੇ। ਪੱਟੂ ਝਾੜ ਚ ਪੈਰ ਲਾਈ ਬੈਠੇ ਆ ਵੀ। ਉਹ ਭਾਜੀ, ਮੁੜਨਾ ਇੱਥੋਂ ਆਪਾਂ। ਉਹ ਆ ਹੌਲੀ ਹੌਲੀ ਕਰਦਾ ਨਹੀਂ ਕੋਈ। ਓਏ ਲੈ ਲੈ ਲੈ। ਆਏ ਆਂਦੀ ਆੜੀ ਰਾਣੀ ਸੁਧਰਾ ਕਹਿੰਦਾ ਟਰੈਕਟਰ ਰਮਾ ਕਰਦਾ ਓਏ। ਇੰਨਾ ਨਾ ਕਦੇ 900 ਘੰਟੇ ਧੱਕਾ ਨਹੀਂ ਕਦੇ ਹੋਇਆ ਇਹਦਾ, ਕਿੰਨਾ ਹੁਣ ਕਰਤਾ ਸੀ। ਕਹਿੰਦਾ ਪੈ ਕੇ trali ਲਿਆਉਣ ਲਿਆਉਣ ਜੀ। ਕਹਿੰਦੇ ਆ ਗਿਆ ਪਿੰਡ। ਕਿਉਂ ਇਕੱਠੀਆਂ ਮਾਰਤੀਆਂ ਬਰੋਬਰ ਵਿਆਹ ਵਿਆਹ ਦਿਖਾਉਂਦਾ ਸੀ। ਹੋ ਜਾਂਦਾ ਬਸ। ਓਏ ਹੌਲੀ, ਓ ਹੌਲੀ ਭਰਾਵਾ। ਇਹ ਤੁੱਕੀ ਬਹੁਤ ਕੱਢਦਾ ਕਦੇ ਟਰੈਕਟਰ ਦੀ ਆ। ਬੜਾ ਮੈਂ ਕੱਢੀ ਰੱਖੀ ਆ, ਹੁਣ ਇਹਨੇ ਕੱਢੀ, ਇਹ ਤੁੱਕੀ ਕੱਢੀ ਰੱਖਦੇ ਆ। ਤੈਨੂੰ ਚਰਚਾ ਹੀ ਹੋਵੇ ਕਿ ਪਿੰਡ 'ਚ ਦੋ ਟਰਾਲੀਆਂ ਆ ਗਈਆਂ। ਉਹ ਖੜਾ ਚੋਬਰ, ਉਹ ਮਾਰਤੀ ਅੱਡ ਪਿੰਡ 'ਚ। ਓਏ, ਸਵੇਰ ਨੂੰ ਚਰਚਾ ਹੋਣੀ ਕਿ ਪਿੰਡ 'ਚ ਦੋ ਟਰਾਲੀਆਂ ਆ ਗਈਆਂ।
ਮੈਨੂੰ ਇੱਕ ਬਾਕਾ ਵੀ ਹੋ ਜਾਣਾ ਲੱਗਦਾ।
ਮੈਂ ਲੱਗਦਾ ਕਿਹੜਾ ਮੂੰਹ ਬੰਨੀ ਬੈਠਾ ਕਾ ਹਿਸਾਬ ਨਾਲ ਓਏ। ਸੂਚਨਾ ਕਰ ਦੋ ਪਿੰਡ ਵਾਲਿਆਂ ਨੂੰ ਹੁਣੀ ਅਨਾਉਂਸਮੈਂਟ ਕਹਿ ਕੇ। ਉਹ ਕਿੱਧਰ ਚੱਕਦਾ ਉਹਨਾਂ ਨੇ?
ਪਿੰਡ ਤੋਂ ਕਿਹੜਾ ਦਵਾਉਣਾ ਕਹਿੰਦਾ।
ਪਿੰਡ ਤੋਂ ਤਾਂ ਕਿਹੜਾ ਦਵਾਉਣਾਗਾ? ਇੱਥੇ ਹੀ ਰੋਕ ਲਾ।
ਕਹਿੰਦੇ ਰਾਣੀ ਸੁੰਦਰਾਂ ਦਾ ਘਰ ਆ ਗਿਆ ਕਹਿੰਦੇ ਆਹ ਵੀਰੇ ਚੋਬਰੋ। ਇੱਕ ਨੂੰ ਖੇਤਾਂ 'ਚ ਲੈ ਕੇ ਆਣਾ, ਇੱਕ ਨੂੰ ਇੱਥੇ ਰੱਖਣਾ ਕਹਿੰਦੇ। ਨਾ ਲੱਗ ਗਈ ਇੱਥੇ ਥੋੜਾ, ਲੱਗ ਗਈ ਟਰਾਲੀ। ਤਾਂ ਵਧਾਈਆਂ ਹੋ ਗਈਆਂ। ਪਾਰਟੀ, ਪਾਰਟੀ ਫਿਰ ਹੈ।
ਜਦੋਂ ਮਰਜ਼ੀ ਕਹੇ ਤੇ ਜਦੋਂ ਮਰਜ਼ੀ ਲੈ ਲਈ ਹੱਥ।
ਵਾਹ ਠੀਕ ਹੈ। ਆ ਲਾਤੀ ਇੱਥੇ ਅੰਦਰ ਕਹਿੰਦੇ। ਚੱਲਦਾ ਲੈ ਕੇ ਉਹਨੂੰ ਦੂਜੇ ਪਾਸੇ। Okay report. ਲੈ ਕਹਿੰਦੀ ਬੱਸ ਸਾਈਡ ਤੇ ਕਰਨੀ ਪੈਂਦੀ ਆ ਹੁਣ। ਚੱਲ।